ਲਾਈਟਾਂ ਲੱਗੀਆਂ, ਤੇਰਾਂ ਕਰੋੜ ਦੇ ਸਾਈਨ ਉਹ ਬ- ਬ- ਬਿੱਲ ਬਣਾ ਕੇ ਤੇਰਾਂ ਕਰੋੜ ਖਜ਼ਾਨੇ ਚੋਂ ਕਢਵਾ ਕੇ ਉਹ ਲੁੱਟੀ ਜਾ ਰਹੇ। ਇਹਨਾਂ ਨੂੰ ਪੁੱਛਣ ਵਾਲਾ ਕੌਣ ਹੈ? ਬਾਦਲ ਦੇ ਰਾਜ ਦੇ ਵਿੱਚ ਕਿਸੇ ਸੀਏ ਦੀ ਹਿੰਮਤ ਪਈ ਉਹ ਪ੍ਰਬੰਧਕ ਕਮੇਟੀ ਦਾ ਆਡਿਟ ਕਰ ਜਾਵੇ? ਨਹੀਂ ਕੀਤਾ। ਕੋਈ ਸਾਡਾ ਪੁੱਛਣ ਵਾਲਾ ਨਹੀਂ ਕਿ ਤੁਸੀਂ ਤਿੰਨ ਦਾ ਤੇਰਾਂ ਕਰੋੜ ਬਣਾ ਕੇ ਕਿਉਂ ਲੈ ਗਏ। ਅੱਠ ਕਰੋੜ ਦੀ ਮਸ਼ੀਨਰੀ ਆਈ ਗੁਰੂ ਰਾਮਦਾਸ ਜੀ ਮੈਡੀਕਲ ਕਾਲਜ, ਅੱਠ ਕਰੋੜ ਦਾ ਇੱਕੀ ਕਰੋੜ ਦਾ ਬਿੱਲ ਬਣਾ ਕੇ ਤੇ ਪੇਸ਼ ਕਰਤਾ। ਧਾਲੀਵਾਲ ਸੀਗਾ ਚੇਅਰਮੈਨ, ਡਾਕਟਰ ਸੀਗਾ ਜਿਹੜਾ ਵੱਡਾ, ਉਹਨਾਂ ਨੇ ਕਿਹਾ ਕਿ ਇਹ ਪ੍ਰਧਾਨ ਸਾਹਿਬ, ਮੱਕੜ ਸਾਹਿਬ, ਇਹ ਸਾਰੇ ਹੀ ਮਸ਼ੀਨਰੀ ਆਈ ਆ ਬਾਬਾ ਦੀਪ ਸਿੰਘ ਸ਼ਹੀਦ ਦੇ ਲਾਗੇ ਜਿਹੜਾ ਹਸਪੀਟਲ ਸੀ ਉੱਥੋਂ, ਤੇ ਜਿਹੜੀ ਤੁਸੀਂ ਮੁੱਲ ਲਿਆਂਦੀ ਆ ਉਹ ਅੱਠ ਕਰੋੜ ਦੀ ਆਈ ਹੈ ਟੋਟਲ, ਤੁਸੀਂ ਇੱਕੀ ਕਰੋੜ ਦੇ ਬਿੱਲ ਬਣਾਤੇ। ਕਹਿੰਦੇ ਨੇ ਇਹ ਤੇ ਸਾਈਨ ਕਰੋ ਜੀ ਤੇ ਹੋਰ ਗੱਲ ਨਾ ਕਰੋ। ਉਹ ਰਿਜ਼ਾਈਨ ਕਰ ਗਿਆ। ਉਹ ਕਹਿੰਦਾ ਮੈਂ ਗੁਰੂ ਘਰ ਦਾ ਦੇਣਾ ਕਿੱਥੋਂ ਦਊਂਗਾ, ਸੰਗਤ ਦਾ ਪੈਸਾ। ਉਹ ਰਿਜ਼ਾਈਨ ਕਰ ਗਿਆ ਧਾਲੀਵਾਲ। ਫਿਰ ਇਹਨਾਂ ਨੇ ਇੱਕ ਸਟੂਡੈਂਟ ਨੂੰ, ਏਪੀ ਏਪੀ ਸਿੰਘ, ਅਜੇ ਵੀ ਉਹ ਚੇਅਰਮੈਨ ਬਣਿਆ ਹੋਇਆ, ਇੱਕ ਸਟੂਡੈਂਟ ਬਣ ਕੇ ਆਇਆ, ਸਟੂਡੈਂਟ ਦੇ ਤੌਰ ਤੇ ਉਹਨੂੰ ਚੇਅਰਮੈਨ ਬਣਾ ਕੇ ਉਹਦੇ ਸਾਈਨ ਕਰਾ ਕੇ ਇੱਕੀ ਕਰੋੜ ਦੇ ਬਿੱਲ ਕੱਢ ਲਏ। ਪੁੱਛੋ ਕੌਣ? ਮੇਰਾ ਦਾਅਵਾ ਕਿ ਤੁਸੀਂ ਚੇਂਜ ਲਿਆਓ ਪ੍ਰਬੰਧਕ ਕਮੇਟੀ 'ਚ, ਅਸੀਂ ਅਕਾਲ ਤਖਤ ਸਾਹਿਬ ਨੂੰ ਇੰਨਾ ਤਕੜਾ ਕਰਾਂਗੇ ਕਿ ਜੇ, ਜੇ ਕੋਈ ਮਾਈ ਦਾ ਲਾਲ ਆਕੜ ਨਹੀਂ ਸਕੂਗਾ, ਗੁਰੂ ਘਰ ਨੂੰ ਖਾ ਕੇ ਰਾਤ ਨੂੰ ਸੌ ਨਹੀਂ ਸਕੂਗਾ। ਦਸਮ ਪਾਤਸ਼ਾਹ ਦੀ ਪਵਿੱਤਰ ਅਜ਼ਮਤ ਉੱਥੋਂ ਝਲਕਾਰੇ ਮਾਰੂਗੀ। ਅਸੀਂ ਪੰਜ ਸਿੰਘ ਉਹ ਬਣਾਵਾਂਗੇ ਜਿਹੜੇ ਤਨਖਾਹਦਾਰ ਮੁਲਾਜ਼ਮ ਨਹੀਂ ਹੋਣਗੇ। ਕੋਈ ਇਹ ਨਹੀਂ ਕਹਿ ਸਕੂਗਾ ਦਸਮ ਪਾਤਸ਼ਾਹ ਦਾ ਸਰੀਰ ਸਾਡਾ ਮੁਲਾਜ਼ਮ ਹੈ। ਉਹ ਸੁਤੰਤਰ ਹੋਣਗੇ, ਦਸਮ ਪਾਤਸ਼ਾਹ ਨੂੰ ਭਾਉਂਦੇ। ਅੱਜ ਪ੍ਰਬੰਧਕ ਕਮੇਟੀ, ਅਸੀਂ ਕਹੀਏ ਕਿ ਪੰਜਾਂ ਸਿੱਖਾਂ ਨੂੰ ਰੋਟੀ ਕਿੱਥੋਂ ਖਾਣਗੇ? ਬਾਦਲ ਕਿੱਥੋਂ ਖਾਂਦਾ ਅੱਜ? ਇਹ ਕਮੇਟੀ ਤੋਂ ਤਨਖਾਹ ਮਿਲਦੀ, ਉਹਦਾ ਪੁੱਤ ਕਿੱਥੋਂ ਖਾਂਦਾ? ਪ੍ਰਧਾਨ ਕਿੱਥੋਂ ਖਾਂਦਾ? ਸਕੱਤਰ ਕਿੱਥੋਂ ਖਾਂਦਾ? ਦਸਾਂ ਨੌਵਾਂ ਦੀ ਕਿਰਤ ਕਰਨ ਵਾਲੇ ਐਡੇ ਐਡੇ ਸਿੱਖ ਪਏ ਨੇ ਜਿਹੜੇ ਜਾਨ ਕੁਰਬਾਨ ਕਰਨ ਨੂੰ ਤਿਆਰ ਨੇ, ਤੁਸੀਂ ਤਨਖਾਹ ਨੂੰ ਰੋਈ ਜਾਂਦੇ। ਜਦੋਂ ਪੰਜ ਸਿੰਘ ਦਸਮ ਪਾਤਸ਼ਾਹ ਦੇ ਸਰੀਰ ਖਵਾਉਣ ਵਾਲੇ ਤਨਖਾਹਦਾਰ ਮੁਲਾਜ਼ਮ ਬਣ ਗਏ, ਨੌਕਰ ਬਣ ਗਏ, ਉਦੋਂ ਸਾਡੀ ਕੌਮ ਡੁੱਬੀ ਕਿ ਡੁੱਬੀ, ਉਹਨੂੰ ਬਚਾ ਨਹੀਂ ਕੋ ਸਕਦਾ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਇੱਕ ਤਾਂ ਬਹੁਤ ਗੱਲ ਇਹ ਮਿਲਦੀ ਕਿ ਇਕੱਠੇ ਹੋ ਜੀ ਸਾਰੇ। ਸਾਨੂੰ ਇਹ ਵੀ ਬਾਰ-ਬਾਰ ਇੰਟਰਵਿਊ ਦੇ ਵਿੱਚ ਪੁੱਛਦੇ ਨੇ ਕਿ ਸੁਖਬੀਰ ਬਾਦਲ ਕਹਿੰਦਾ ਜੀ ਇਹਨਾਂ ਨੇ ਬੜੀ ਵਾਰੀ ਇਕੱਠੇ ਹੋ ਕੇ ਸਾਨੂੰ ਪਏ ਨੇ ਤੇ ਅਸੀਂ ਇਹ ਹਾਰ ਜਾਂਦੇ ਨੇ। ਅਸੀਂ ਇਕੱਠੇ ਹੋ ਕੇ ਚੱਲਦੇ ਰਹੇ, ਪਰ ਜਿੰਨੀ ਦੇਰ ਨੀਅਤ ਸਾਫ਼ ਨਾ ਹੋਵੇ ਉਨੀ ਦੇਰ ਗੱਲ ਨਹੀਂ ਬਣਦੀ। ਹੁਣ ਅਸੀਂ ਅੱਜ ਅਸੀਂ ਇਕੱਠੇ ਹੋਵਾਂਗੇ ਤੇ ਮੈਂ ਜਿਹੜੀਆਂ ਲਿਸਟ ਬਣਾਈ ਸੀ, ਸਤਾਰਾਂ ਤਨਜ਼ੀਮਾਂ ਬਣ ਚੁੱਕੀਆਂ ਨੇ।
ਸਤਾਰਾਂ ਜਥੇਬੰਦੀਆਂ ਬਣ ਚੁੱਕੀਆਂ ਜਿਹੜੇ ਕਹਿੰਦੇ ਇਲੈਕਸ਼ਨ ਲੜਨੀ। ਹੁਣ ਸਤਾਰਾਂ ਚੋਂ ਆਪਾਂ ਦਸ ਬਣਾ ਲਈਏ, ਲੱਭ ਲਈਏ ਕਿ ਦਸ ਨੇ, ਕਿਉਂਕਿ ਚਾਰ ਪੰਜ ਸੁਖਬੀਰ ਬਾਦਲ ਨੇ ਪੈਸੇ ਦੇ ਕੇ ਵੀ ਖੜੇ ਕਰਨੀ ਹੈ ਕਿ ਵੋਟ ਵੰਡੀ ਜਾਵੇ। ਦਸ ਜਿਹੜੀਆਂ ਨੇ ਉਹਨਾਂ ਨੂੰ ਆਪਾਂ ਧਿਆਨ 'ਚ ਰੱਖ ਲਈਏ ਦਸ ਨੇ, ਕਿ ਦਸ ਬੰਦਿਆਂ ਨੂੰ ਜਦੋਂ ਅਸੀਂ ਵੰਡਾਂਗੇ ਪੌਣੇ ਦੋ ਸੌ ਸੀਟ, ਇੱਕ ਸੌ ਵੀਹ ਸੀਟਾਂ ਦੇ ਵਿੱਚੋਂ ਡਬਲ ਡਬਲ ਸੀਟਾਂ ਪੰਜਾਹ ਨੇ, ਅਸੀਂ ਕਿਸੇ ਨੂੰ ਵੀਹ, ਕਿਸੇ ਨੂੰ ਚਾਲੀ, ਕਿਸੇ ਨੂੰ ਸੱਠ ਦਿਆਂਗੇ। ਹੁਣ ਫਰਜ਼ ਕਰ ਲਓ ਮੈਨੂੰ ਮਿਲ ਜਾਣਗੀਆਂ ਵੀਹ ਤੇ ਵੀਹ ਬੰਦੇ ਮੈਂ ਆਪਣੀ ਮਰਜ਼ੀ ਦੇ ਦਊਂਗਾ, ਤੁਹਾਡੀ ਮਰਜ਼ੀ ਦੇ ਥੋੜ੍ਹਾ ਦਊਂਗਾ। ਪਰ ਮੈਂ ਕਿਤੇ ਗਿਆ ਨਾ ਹੋਵਾਂ, ਕਿਸੇ ਹਲਕੇ 'ਚ ਮੇਰੀ ਗੱਲ ਨਾ ਹੋਵੇ, ਮੈਂ ਉੱਥੋਂ ਆਪਣੇ ਖਾਸ ਖਾਸ ਲੱਭਾਂ ਜਿਹੜੇ ਮੇਰੇ ਪਿਆਦੇ ਬਣ ਕੇ ਰਹਿਣ, ਉਹਨਾਂ ਨੂੰ ਤੁਸੀਂ ਵੋਟ ਨਾ ਪਾਓ ਤੇ ਦੂਸਰੇ ਨੌ ਕਹਿਣ ਵੀ ਇਹ ਕਿਹਨਾਂ ਨੂੰ ਖੜਾ ਕਰਤਾ, ਹੱਕ ਤੇ ਸਾਡਾ ਸੀ, ਉਹ ਖੜੇ ਹੋ ਜਾਂਦੇ ਸਾਹਮਣੇ। ਏਕਤਾ ਕਿਵੇਂ ਕਰੋਗੇ? ਏਕਤਾ ਇੱਕੋ ਤਰੀਕਾ, ਤੁਸੀਂ ਸਾਰੇ ਇਲਾਕੇ ਦੇ ਸਿੰਘ ਜਿਹੜੇ ਚੰਗੀ ਤਰ੍ਹਾਂ ਜਾਣਦੇ ਕੌਣ ਕਿਹੋ ਜਿਹਾ, ਗੁਰੂ ਨੂੰ ਸਮਰਪਿਤ ਆ, ਗੁਰੂ ਲਈ ਪ੍ਰਾਣ ਦੇ ਸਕਦਾ, ਜਾਂ ਗੁਰੂ ਘਰ ਨੂੰ ਖਾਣ ਵਾਲਾ ਤਾਂ ਨਹੀਂ, ਅਖਲਾਕ ਵਾਲਾ, ਕਿਤੇ ਕੌਮ ਦੇ ਕੰਮ ਆ ਸਕਦਾ, ਕਿਤੇ ਗੁਰੂ ਦੇ ਨਾਲ ਧੱਕਾ ਹੋਇਆ ਤੇ ਲੀਡਰ ਦੇ ਵੱਲ ਤਾਂ ਨਹੀਂ ਹੋਊਗਾ, ਗੁਰੂ ਵੱਲ ਪਿੱਠ ਤੇ ਨਹੀਂ ਕਰੂਗਾ। ਇਹ ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਤੁਸੀਂ ਦੇਖ ਸਕਦੇ ਹੋ, ਭਾਵੇਂ ਤੁਹਾਡੇ ਤੇ ਜਥੇਬੰਦੀਆਂ ਵੀ ਹੋਣ, ਉਹ ਆਪਣਾ ਫੈਸਲਾ ਕਰਨ ਵੀ ਆਹ ਬੰਦਾ ਅਸੀਂ ਅੱਗੇ ਲਿਆਉਂਦੇ ਹਾਂ, ਉਹਨੂੰ ਅਸੀਂ ਟਿਕਟ ਦੇ ਦਿੰਦੇ ਹਾਂ, ਆਪੇ ਏਕਤਾ ਹੋ ਗਈ। ਉਹਦੇ ਮੁਕਾਬਲੇ ਭਾਵੇਂ ਵੀਹ ਖੜੇ ਹੁੰਦੇ ਰਹਿਣ, ਕੋਈ ਨਹੀਂ ਜਿੱਤੂਗਾ ਜਿਹਨੂੰ ਤੁਹਾਡਾ ਆਸ਼ੀਰਵਾਦ ਹੋਊ। ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਪੰਜਾਂ ਛੇਆਂ ਸਾਲਾਂ ਦਾ ਇਲਾਕਿਆਂ 'ਚ ਘੁੰਮ ਰਿਹਾ, ਤੁਹਾਡੇ ਵਰਗੀਆਂ ਮੀਟਿੰਗਾਂ ਕਰ ਰਿਹਾ, ਇਹੀ ਗੱਲ ਕਰ ਰਿਹਾ ਤੇ ਮੈਨੂੰ ਦੇ ਰਹੇ ਨੇ, ਸਾਨੂੰ ਆਪਣੇ ਚੋਂ ਸਿੰਘ ਲੱਭ ਕੇ ਖੁਸ਼ੀ-ਖੁਸ਼ੀ ਦੇ ਰਹੇ ਨੇ। ਇੱਥੇ ਭਾਵੇਂ ਸੌ ਖੜਾ ਹੋ ਜੇ, ਇੱਥੇ ਰਿਜ਼ਲਟ ਉਹੀ ਆਉਣਾ ਜਿਹੜਾ ਤੁਹਾਡੀ ਇੱਛਾ ਅਨੁਸਾਰ ਤੁਹਾਡੇ ਮੱਤ ਦੇ ਦਾਨ ਚੋਂ ਨਿਕਲੂਗਾ। ਜਦੋਂ ਤੁਸੀਂ ਕੋਈ ਸਿੱਖ ਲੱਭੋਗੇ ਜਿਹੜਾ ਗੁਰੂ ਰਾਮਦਾਸ ਜੀ ਦਾ ਸੇਵਕ ਹੋਊਗਾ ਤੇ ਉੱਥੇ ਚੰਦ ਚੜੂਗਾ, ਉੱਥੇ ਜਿਹੜਾ ਜਨਰਲ ਹਾਊਸ ਹੋਊਗਾ ਉਹਦੇ ਵਿੱਚ ਅਸੀਂ ਮਤਾ ਪਾਸ ਕਰਾਂਗੇ, ਦਿੱਲੀ ਨੂੰ ਕਹਾਂਗੇ ਸਾਡੇ ਬੰਦੇ ਕਿਉਂ ਨਹੀਂ ਛੱਡਦੇ। ਉਹ ਦਿੱਲੀ ਦੇ ਕੰਨ ਤੇ ਅੱਜ ਜੂੰ ਨਹੀਂ ਸਰਕਦੀ, ਉਸ ਦਿਨ ਉਹ ਕੰਬੂਗੀ, ਕਿਉਂਕਿ ਤੁਸੀਂ ਸਾਰੇ ਆਲ ਓਵਰ ਵਰਲਡ ਦੇ ਸਿੱਖ ਸਾਡੇ ਪਿੱਛੇ ਖੜੇ ਹੋ। ਇਸ ਕਰਕੇ ਅਕਾਲ ਤਖਤ ਸਾਡੇ ਪਿੱਛੇ ਖੜਾ ਹੋਊਗਾ, ਇਸ ਕਰਕੇ ਸਾਡੇ ਮਸਲੇ ਹੱਲ ਹੋਣਗੇ। ਅੱਜ ਅਸੀਂ ਸੜਕ ਤੇ ਬਹਿ ਕੇ ਪੰਜ ਛੇ ਹਜ਼ਾਰ ਜਾਂ ਪੰਜ ਸੱਤ ਹਜ਼ਾਰ ਬੰਦਾ ਚੌਂਕ ਤੇ ਬਹਿ ਕੇ ਅਸੀਂ ਆਪਣੇ ਬੰਦੇ ਨਹੀਂ ਛੁਡਵਾ ਸਕਦੇ। ਜੈ ਲਲਿਤਾ ਨੇ ਛੁਡਵਾਏ ਸੀ ਐਜ਼ ਸੀਐਮ ਕਿ ਮੇਰੀ ਸਟੇਟ ਦੇ ਬੰਦੇ ਤੀਹ ਸਾਲ ਦੇ ਅੰਦਰ ਨੇ ਰਾਜੀਵ ਗਾਂਧੀ ਦੇ ਕਤਲ 'ਚ, ਤੁਸੀਂ ਇਹਨਾਂ ਨੂੰ ਨਾ ਛੱਡ ਰਹੇ ਹੋ ਨਾ ਫਾਹੇ ਦੇ ਰਹੇ ਹੋ, ਅਸੀਂ ਇਹਨਾਂ ਨੂੰ ਅਸੈਂਬਲੀ 'ਚ ਮਤਾ ਲਿਆ ਕੇ ਛਡਾਵਾਂਗੇ। ਮਤਾ ਲਿਆਂਦਾ, ਉਹਦੇ ਜਿਹੜੇ ਕਾਂਗਰਸੀ ਐਮਐਲਏ ਸੀ ਉਹਨਾਂ ਵੀ ਸਾਈਨ ਕੀਤੇ ਕਿ ਨਹੀਂ ਇਹ ਸਾਡੀ ਸਟੇਟ ਦੇ ਬੰਦੇ ਨੇ, ਇਹਨਾਂ ਨਾਲ ਧੱਕਾ ਹੋ ਰਿਹਾ। ਉਹ ਜਦੋਂ ਮਤਾ ਪਾਸ ਹੋ ਗਿਆ, ਗਵਰਨਰ ਕੋਲ ਗਿਆ, ਸੀਬੀਆਈ ਫਟਾਫਟ ਚਲੀ ਗਈ ਸੁਪਰੀਮ ਕੋਰਟ, ਸਟੇ ਲੈ ਲਿਆ। ਪਰ ਸਟੇ ਤੋਂ ਬਾਅਦ ਜਿਹੜਾ ਫੈਸਲਾ ਹੋਇਆ ਉਹ ਅਸੈਂਬਲੀ ਦੇ ਹੱਕ 'ਚ ਹੋਇਆ, ਉਹ ਬੰਦੇ ਛੁੱਟੇ।
ਸਾਡੇ ਕਿਉਂ ਨਹੀਂ ਛੁੱਟਦੇ? ਤਿਹੱਤਰ ਬੰਦੇ ਤੈਨੂੰ ਦਿੱਤੇ, ਪੰਥ ਨੇ ਸਾਰਾ ਕੁਝ ਗਵਾ ਕੇ, ਬੱਚੇ ਮਰਵਾ ਕੇ, ਅਕਾਲ ਤਖਤ ਤੁੜਵਾ ਕੇ, ਗਲਾਂ 'ਚ ਟਾਇਰ ਪਾ ਕੇ ਸੜੇ, ਆਬਰੂ ਸਾਡੀ ਲੁੱਟੀ ਗਈ ਤੇ ਠੇਕੇਦਾਰ ਬਣਾਇਆ ਤੈਨੂੰ। ਤੂੰ ਪ੍ਰਧਾਨਗੀ ਲੈ ਕੇ, ਅਸੈਂਬਲੀ ਲੈ ਕੇ, ਲੋਕ ਸਭਾ ਲੈ ਕੇ ਆਪਣੇ ਰਿਸ਼ਤੇਦਾਰਾਂ ਨੂੰ ਪਾਲਦਾ ਰਿਹਾ। ਕੌਮ ਨੂੰ ਕੌਣ ਦੇਖੂ? ਜੇ ਤੂੰ ਪੰਦਰਾਂ ਸਾਲ ਰਾਜ ਕਰਕੇ ਨਹੀਂ ਇਹਨਾਂ ਬੱਚਿਆਂ ਨੂੰ ਛੁਡਾ ਸਕਿਆ, ਤੇਰਾ ਮੁੰਡਾ ਕਿਵੇਂ ਛੁਡਾਊ ਜਿਹੜੇ ਪੱਲੇ ਹੀ ਕੱਖ ਨੇ? ਇਹ ਧੱਕਾ ਸਾਡੇ ਨਾਲ ਸਾਨੂੰ ਬੇਵਕੂਫ ਬਣਾਉਂਦਾ ਰਿਹਾ ਸਾਰੀ ਜ਼ਿੰਦਗੀ। ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਨਿੱਜ ਦਾ ਕੋਈ ਸਵਾਰਥ ਨਹੀਂ। ਮੈਂ ਨਾ ਨਿੱਜ ਸਵਾਰਥ ਲਈ ਕਦੀ ਲੜਿਆ ਤੇ ਨਾ ਲੜਨਾ। ਨਿੱਜ ਸਵਾਰਥ ਹੁੰਦਾ ਤੇ ਮੈਨੂੰ ਪੋਲੀਟੀਕਲ ਪਾਰਟੀਆਂ ਵੱਲੋਂ ਬਹੁਤ ਆਫਰਾਂ ਆਈਆਂ, ਬਾਦਲ ਵੀ ਦਿੰਦਾ ਸੀ, ਪਰ ਮੈਂ ਉਹਨੂੰ ਕਿਹਾ ਕਿ ਤੂੰ ਅਕਾਲ ਤਖਤ ਦਾ ਨਹੀਂ ਬਣਿਆ, ਮੇਰਾ ਕਿੱਥੋਂ ਬਣੇਗਾ? ਰੱਬ ਦਾ ਨਾਮ ਲੈ। ਅੱਜ ਤੱਕ ਨਹੀਂ ਉਹਦਾ ਮੱਥਾ ਨਹੀਂ ਡਿੱਠਾ, ਮੈਂ ਉਹਦੀ ਮਕਾਨੇ ਨਹੀਂ ਗਿਆ, ਬਲਕਿ ਮੈਂ ਵੀਹ ਪੱਚੀ ਸਾਲ ਤੋਂ ਉਹਦੀ ਮਕਾਨ ਲਾਹੁੰਦਾ ਪਿਆ, ਤੁਹਾਡੇ ਦਰਮਿਆਨ ਲਾਹੁੰਦਾ ਪਿਆ। ਤੁਹਾਡੇ ਤੋਂ ਕੋਈ ਸਿੱਖ ਨਹੀਂ ਕਹਿ ਸਕਦਾ ਕਿ ਕਦੀ ਇਹ ਆਪਣੀ ਚਾਪਲੂਸੀ ਲਈ ਜਾਂ ਪੈਸਿਆਂ ਦੇ ਲਾਲਚ ਲਈ ਬਾਦਲ ਦੇ ਦਰ ਤੇ ਗਿਆ ਹੋਵੇ। ਨਾ ਮੈਂ ਕਿਸੇ ਹੋਮ ਮਿਨਿਸਟਰ ਦੇ ਦਰ ਤੇ ਗਿਆ। ਇਹ ਸਾਡੇ ਜਿਹੜੇ ਗ੍ਰੰਥੀ ਬਣਾਉਂਦੇ ਵਿਕੇ ਫਿਰਦੇ ਟਕੇ ਟਕੇ ਨੂੰ, ਕੋਈ ਕੋਈ ਹੋਮ ਮਿਨਿਸਟਰ ਦੇ, ਕੋਈ ਕਿਸੇ ਸੀਐਮ ਦੇ, ਕੋਈ ਕਿਸੇ ਪੀਐਮ ਦੇ, ਇਹ ਸਾਡੀ ਕੌਮ ਨਾਲ ਧਰੋਹ ਕਰ ਰਹੇ। ਜੇ ਇਹ ਸ਼ਰਮ ਨਹੀਂ ਕਰਦੇ ਬਣਨ ਲੱਗੇ, ਬਣਾਉਣ ਵਾਲੇ ਨਹੀਂ ਕਰਦੇ, ਬਣਨ ਵਾਲੇ ਨਹੀਂ ਕਰਦੇ, ਤੇ ਤੁਸੀਂ ਇਹਨਾਂ ਨੂੰ ਮਾਨਤਾ ਨਾ ਦਿਓ, ਰੱਬ ਦਾ ਵਾਸਤਾ। ਤਾਂ ਅਸੀਂ ਆਪਣੀ ਸਾਹਿਬਜ਼ਾਦਿਆਂ ਨੇ ਛੋਟੀ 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 ਉਮਰ ਦੇ ਵਿੱਚ ਵੱਡਾ ਫੈਸਲਾ ਕਰਕੇ ਸੂਬੇ ਸਰਹੰਦ ਨੇ ਕਿਹਾ ਕਿ ਤੁਹਾਨੂੰ ਹੂਰਾਂ ਦੇਵਾਂਗੇ, ਜਗੀਰਾਂ ਦੇਵਾਂਗੇ। ਇਹ ਗਾਂ ਮਾਰ ਕੇ ਉਹਦਾ ਖੂਨ ਕੱਢ ਕੇ ਲਿਆਂਦਾ ਕਿ ਤਿੰਨ ਤਿੰਨ ਚੂੜੀਆਂ ਲਓ, ਇਸਲਾਮ ਕਬੂਲ ਕਰੋ। ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਜ਼ਲਜ਼ਲਾ ਆਇਆ, ਨੀਹਾਂ ਫਟ ਗਈਆਂ, ਬੇਹੋਸ਼ੀ ਦੀ ਹਾਲਤ 'ਚ ਡਿੱਗੇ। ਉਹਨਾਂ ਨੂੰ ਗਰਮ ਦੁੱਧ ਦੇ ਵਿੱਚ ਘਿਓ ਪਾ ਕੇ ਪਿਲਾਇਆ ਹਕੀਮਾਂ ਨੇ, ਜੇਲ੍ਹ 'ਚ ਰੱਖਿਆ, ਤੀਜੇ ਦਿਨ ਪੇਸ਼ ਕੀਤਾ। ਫਿਰ ਸੂਬੇ ਨੇ ਕਿਹਾ, ਬੱਚਿਓ, ਤੁਹਾਨੂੰ ਅੱਲਾਹ ਤਾਲਾ ਨੇ ਜਾਨ ਬਖਸ਼ੀ ਆ, ਇਸਲਾਮ ਕਬੂਲ ਕਰੋ, ਤੁਹਾਨੂੰ ਹੂਰਾਂ ਦਿਆਂਗੇ, ਜਗੀਰਾਂ ਦਿਆਂਗੇ। ਤੋ ਸਾਹਿਬਜ਼ਾਦਿਆਂ ਨੇ ਬਿਨਾਂ ਕਿਸੇ ਦੇਰੀ ਦੇ, ਉਦੋਂ ਦੋ ਹੀ ਗੱਲਾਂ ਹੁੰਦੀਆਂ ਸੀ, ਜਾਂ ਤੇ ਇਸਲਾਮ ਕਬੂਲ ਕਰੋ ਜਾਂ ਮੌਤ। ਤੋ ਸਾਹਿਬਜ਼ਾਦਿਆਂ ਨੇ ਕਿਹਾ, ਮੌਤ ਕਬੂਲ ਕਰਦੇ ਹਾਂ, ਜਿਹੜੀ ਸਾਡੇ ਦਾਦੇ ਨੇ ਕੀਤੀ। ਅਸੀਂ ਆਪਣੇ ਪਿਤਾ ਦਾ ਖਾਲਸਾ ਧਰਮ ਨਹੀਂ ਤਿਆਗਣਾ। ਤਾਂ ਇਹ ਤੁਹਾਡੇ ਸਿਰ ਤੇ ਦਸਤਾਰਾਂ ਨੇ ਅੱਜ, ਤਾਂ ਤੁਹਾਨੂੰ ਸਿੱਖ ਕੌਮ ਦਾ ਰੁਤਬਾ ਮਿਲਿਆ, ਤਾਂ ਤੁਹਾਨੂੰ ਪੋਲੀਟੀਕਲ ਤੇ ਧਾਰਮਿਕ ਆਜ਼ਾਦੀ ਮਿਲੀ, ਜਿਹਦੇ ਲਈ ਅਸੀਂ ਅੱਜ ਡੰਕੇ ਦੀ ਚੋਟ ਤੇ ਕਹਿ ਸਕਦੇ ਅਸੀਂ ਦਸਮ ਪਾਤਸ਼ਾਹ ਦੇ ਸਿੱਖ ਹਾਂ। ਇਹ ਇਹ ਰੁਤਬਾ ਅਸੀਂ ਨਹੀਂ ਹਾਸਲ ਕਰ ਸਕਦੇ, ਉਹ ਕੁਰਬਾਨੀ ਅਸੀਂ ਨਹੀਂ ਕਰ, ਪਰ ਤੁਸੀਂ ਆਪਣੀ ਮੱਤ ਦਾ ਧਿਆਨ ਦੇ ਕੇ ਗੰਦ ਨੂੰ ਤੇ ਕੱਢ ਸਕਦੇ ਹੋ ਨਾ ਗੁਰੂ ਘਰ ਚੋਂ, ਉਹਨੂੰ ਕੱਢ ਦਿਓ। ਬਾਕੀ ਸਾਡੇ ਤੇ ਇੱਕ ਵਾਰੀ ਯਕੀਨ ਕਰ ਲਓ, ਫਿਰ ਰੰਗ ਤੁਹਾਨੂੰ ਮਹੀਨੇ 'ਚ ਦਿਖਾ ਦਿਆਂਗੇ ਕਿ ਅਕਾਲ ਤਖਤ ਕੀ ਆ, ਉਹਦੀਆਂ ਪਰੰਪਰਾਵਾਂ ਕੀ ਨੇ ਤੇ ਅਸੀਂ ਕਰ ਕੀ ਸਕਦੇ, ਸਾਡੀ ਕੌਮ ਦਾ ਬਲ ਕੀ ਹੈ, ਇਹ ਅਸੀਂ ਦਿਖਾਵਾਂਗੇ। ਮੈਂ ਤੁਹਾਡੇ ਨਾਲ ਵਚਨ ਕਰਦਾ। ਸੋ ਅਸੀਂ ਤੁਹਾਡੇ ਇਸ ਇਲਾਕੇ 'ਚ ਗੁਰਚਰਨ ਸਿੰਘ ਗੱਟੀ ਨੂੰ ਅੱਗੇ ਤੋਰਿਆ ਕਿ ਘਰ ਘਰ ਜਾ, ਕੰਮ ਕਰ, ਸੇਵਾ ਕਰ, ਲੋਕਾਂ ਦਾ ਦਿਲ ਤੇ ਦਿਮਾਗ ਜਿੱਤ ਤੇ ਉਹਨਾਂ ਤੱਕ ਪਹੁੰਚ ਕਰ ਤੇ ਆਪਣੀ ਵੋਟ ਲੈਣ ਲਈ ਰਾਹ ਪੱਧਰਾ ਕਰ, ਉਹਨੂੰ ਸਹਿਯੋਗ ਦਿਓ। ਸਾਡੀ ਕਿਤੇ ਲੋੜ ਆ, ਅਸੀਂ ਹਾਜ਼ਰ ਹਾਂ। ਪਰ ਇਹ ਇਹ ਮੇਰੀ ਬੇਨਤੀ ਇਹੀ ਆ ਕਿ ਚੌਦਾਂ ਸਾਲ ਹੋ ਗਏ ਇਲੈਕਸ਼ਨ ਹੋਏ ਨੂੰ, ਅਗਲੀ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ, ਜਿਸ ਤਰ੍ਹਾਂ ਦਾ ਧੰਦਾ ਚੱਲ ਰਿਹਾ। ਇਹ ਤੇ ਇਹ ਤੇ ਸਰਕਾਰ ਇਸ ਤਰੀਕੇ ਨਾਲ ਚੱਲ ਰਹੀ ਹੈ ਕਿ ਰਾਜ ਜਾਵੇ ਹੀ ਨਾ ਸਾਡਾ। ਮੈਨੂੰ ਲੱਗਦਾ ਕਿਤੇ ਫਿਰ ਗੁਲਾਮ ਗੁਲਾਮ ਨਾ ਹੋ ਜਾਏ ਦੇਸ਼, ਜਿਸ ਤਰ੍ਹਾਂ ਦੇ ਪਾਸੇ ਵੱਲ ਜਾ ਰਿਹਾ। ਇਹਦੇ ਵਿੱਚ ਆਪਣੀ ਪ੍ਰਬੰਧਕ ਕਮੇਟੀ ਨੂੰ ਸੁਰੱਖਿਅਤ ਨਾ ਸਮਝੋ। ਪ੍ਰਬੰਧਕ ਕਮੇਟੀ ਦੇ ਥਰੂ ਸਾਡੀ ਗਿੱਚੀ ਫੜੀ ਹੋਈ ਸੈਂਟਰ ਸਰਕਾਰ ਨੇ। ਇਹ ਤੁਹਾਡੀ ਦ੍ਰਿੜਤਾ ਦੇ ਨਾਲ ਛੁੱਟਣੀ ਹੈ ਤੇ ਛੁੱਟਣੀ ਉਸੇ ਤਰੀਕੇ ਨਾਲ ਜਿਹੜੇ ਤਰੀਕੇ ਨਾਲ ਫੜੀ। ਮੈਂ ਤੁਹਾਨੂੰ ਦੱਸਿਆ ਨਾ ਕਿ ਮੈਂ ਸਕੂਲ ਲਿਆ ਚੌਦਾਂ ਸੌ ਕਰੋੜ ਦੀ ਜਾਇਦਾਦ, ਉਹ ਜਿਹੜੇ ਤਰੀਕੇ ਨਾਲ ਬੇਈਮਾਨੀ ਕਰਕੇ ਲਿਆ ਉਸੇ ਤਰੀਕੇ ਨਾਲ ਵਾਪਸ ਲਿਆ। ਤਰੀਕਾ ਉਹੀ ਅਪਣਾਇਆ, ਉਹੀ ਫਿੱਟ ਬਹਿੰਦਾ। ਆਪਾਂ ਨੂੰ ਹੁਣ ਇਹ ਵੋਟ ਪਾਉਣ ਦਾ ਅਧਿਕਾਰ ਜਿਹੜਾ ਜਦੋਂ ਮਿਲਦਾ, ਉਦੋਂ ਇਹ ਵੋਟ ਪਾਉਣ ਦਾ ਅਧਿਕਾਰ ਅਸੀਂ ਵਰਤਾਂਗੇ ਤੇ ਰਿਜ਼ਲਟ ਦੇਣਾ ਮੇਰਾ ਕੰਮ ਹੈ। ਫਿਰ ਤੁਸੀਂ ਸਾਡੇ ਤੇ ਛੱਡ ਦਿਓ, ਫਿਰ ਅਗਾਂਹ ਸਾਰਾ ਕੁਝ ਤੁਹਾਡੇ ਕੋਲ ਹੀ ਰਹਿਣਾ। ਤੁਸੀਂ ਹਰ ਸਮੇਂ ਤੁਹਾਡੇ ਕੋਲ ਤਲਵਾਰ ਹੈ, ਜਦੋਂ ਮਰਜ਼ੀ ਝਟਕਾ ਦਿਓ ਜੇ ਕਿਤੇ ਗਦਾਰੀ ਕਰਾਂਗੇ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਹੋਰ ਵੀ ਕਿਤੇ ਮੀਟਿੰਗਾਂ ਕਰੋਗੇ ਤੇ ਅਸੀਂ ਆਵਾਂਗੇ, ਸੰਗਤ ਨੂੰ ਜਾਣਕਾਰੀ ਦੇਵਾਂਗੇ। ਕਿਸੇ ਸਿੱਖ ਨੂੰ ਕੋਈ ਭੁਲੇਖਾ ਹੋਵੇ, ਕੋਈ ਸਵਾਲ ਕਰਨਾ ਚਾਹੁੰਦਾ ਹੋਵੇ, ਕੋਈ ਕੋਈ ਸ਼ੱਕ ਹੋਵੇ ਤੇ ਉਹ ਉਹ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਚਲੋ, ਧੰਨਵਾਦ ਸਰ।
ਸੋ ਤੁਸੀਂ ਜਥੇਦਾਰ ਸਾਹਿਬ ਜੀ ਦੇ ਵਿਚਾਰ ਸੁਣੇ ਹੈ। ਸੋ ਆਪਾਂ ਸਾਰਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰ ਕਰਨੇ ਆ। ਮੈਂ ਬੇਨਤੀ ਇੱਕ ਕਰ ਦਿਆਂ ਕਿ ਜਿਹੜੇ ਅੰਮ੍ਰਿਤ ਛਕਣ ਤੋਂ ਵਾਂਝੇ ਆ, ਉਹਨਾਂ ਨੂੰ ਬੇਨਤੀ ਕਰਦਾ, ਉਹਨਾਂ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਹੁਣ ਛਕ ਕੇ ਗੁਰੂ ਨਾਲ ਬਣਨ ਤੇ ਆਪਣੇ ਪਰਿਵਾਰ ਨੂੰ ਵੀ ਗੁਰੂ ਦੇ ਨਾਲ ਲਾਉਣ। ਸੋ ਜਥੇਦਾਰ ਰਣਜੀਤ ਸਿੰਘ ਨੂੰ ਗੁਰੂ ਘਰ ਵੱਲੋਂ ਸਰੋਪੇ ਦਿੱਤਾ ਗਿਆ ਸੀਗਾ। ਸੋ ਇੱਥੋਂ ਦੇ ਸੇਵਾਦਾਰ ਭਾਈ ਬਲਵੀਰ ਸਿੰਘ ਜੀ ਕਰ ਰਹੇ ਨੇ ਗੁਰੂ ਘਰ ਦੀ। ਸੋ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ। ਹੁਣ ਮੈਂ ਬੇਨਤੀ ਕਰਾਂ ਗੁਰਚਰਨ ਸਿੰਘ ਗੱਟੀ, ਉਹ ਆਪਣੇ ਵਿਚਾਰ ਪੇਸ਼ ਕਰਨਗੇ।
ਬਰੀਫ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਿੰਨੇ ਆਏ ਮੇਰੇ ਵੀਰ, ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜੀ ਆਇਆਂ ਨੂੰ। ਤੇ ਸਿੰਘ ਸਾਹਿਬ ਜਿਨ੍ਹਾਂ ਦੀ ਮਹਾਨ ਕੁਰਬਾਨੀ ਹੈ, ਆਪਾਂ ਉਹਨਾਂ ਦੇ ਨਾਲ ਜੁੜ ਜਾਈਏ। ਜੋ ਉਹ ਦਰਦ ਲੈ ਕੇ ਚੱਲ ਰਹੇ ਨੇ, ਉਹ ਦਰਦ ਹੋਰ ਕੋਈ ਨਹੀਂ ਲੈ ਕੇ ਚੱਲ ਰਿਹਾ। ਦੇਖੋ ਦਾਸ, ਤੁਹਾਨੂੰ ਪਤਾ ਹਰ ਪਿੰਡ ਪਿੰਡ ਜਾ ਕੇ ਵੋਟ ਬਣਾ ਰਹੇ ਆ। ਦੂਜੇ ਪਾਸੇ ਦਰਸ਼ਨ ਮੋਠਾਂ ਵਾਲਾ, ਇੱਕ ਪਾਸੇ ਮੈਂ, ਦੂਜੀ ਪਾਰਟੀ ਹੋਰ ਵੀ ਨਹੀਂ ਆ ਕਰਕੇ ਕੋਈ ਵੋਟ ਬਣਾ ਰਹੀ, ਕਿਉਂਕਿ ਜਿਹੜਾ ਸਾਨੂੰ ਪਹਿਲਾਂ ਨੁਕਸਾਨ ਹੁੰਦਾ ਸੀ ਉਹ ਇਸ ਤਰ੍ਹਾਂ ਹੁੰਦਾ ਸੀ। ਮੈਂ ਮਾਨ ਸਾਹਿਬ ਦੀ ਅਸੀਂ ਸਪੋਰਟ ਕਰਦੇ ਸਾਂ, ਪੰਚ ਸਾਹਿਬ ਕਿ ਆਪਾਂ ਸਾਰਾ ਕਰਦੇ ਸਾਂ, ਹਾਲਾ ਬਾਲਾਂ ਦੇ ਨਾਲ ਲੜਨ ਤੱਕ ਤੁਰ ਜਾਂਦੇ ਸਾਂ, ਪਰ ਉਹ ਆ ਕੇ ਕੋਈ ਬਾਤ ਨਹੀਂ ਸੀ ਪੁੱਛਦੇ ਤੇ ਨਾ ਹੀ ਪਹਿਲਾਂ ਕੋਈ ਫਾਰਮ ਤੇ ਵੋਟ ਬਣਦੀ ਸੀ, ਉਹ ਆਪਣੀਆਂ ਬਣਾ ਕੇ ਆਪਾਂ ਨੂੰ ਪਵਾ ਕੇ ਆਪੇ ਹੀ ਉੱਥੇ ਬੈਠ ਜਾਂਦੇ ਸੀ। ਹੁਣ ਆਪਾਂ ਪਿੰਡਾਂ ਦੇ ਵਿੱਚ ਪਿੰਡ ਪਿੰਡ ਜਾ ਕੇ ਬਣਾਈਆਂ ਨੇ। ਅੱਗੇ ਜਿਵੇਂ ਵੀ ਚੱਲੇ, ਵੱਧ ਚੜ ਕੇ ਵੋਟ ਆਪੋ ਆਪ ਦੀ ਜ਼ਿੰਮੇਵਾਰੀ ਨਾਲ ਆਪਾਂ ਇਹ ਕੋਸ਼ਿਸ਼ ਕਰਨੀ ਹੈ ਵੀ ਸਾਡੀ ਗੋਲਕ ਜਿਹੜੀ ਉਹ ਯਾਦ ਹੋ ਜਾਵੇ ਤੇ ਆਪਾਂ ਭਾਈ ਲਛਮਣ ਸਿੰਘ ਦੀ ਲਾਈਨ ਵਿੱਚ ਖੜ ਜਾਈਏ, ਨਰੈਣੂ ਮਹੰਤ ਨੂੰ ਅਕਾਲ ਤਖਤ ਤੋਂ ਕੱਢ ਦਈਏ। ਭਾਈ ਸਾਹਿਬ ਦਾ ਆਪਾਂ ਸਤਿਕਾਰ ਲੋਕ ਇੱਕ ਜੈਕਾਰਾ ਲਾ ਕੇ ਮੈਂ ਸਮਾਪਤੀ ਕਰਨਾ, ਤੁਸੀਂ ਸਬੂਤ ਦੇਣਾ। ਬੋਲੇ ਸੋ ਨਿਹਾਲ। ਇੱਕ ਭੈਣ ਬੀਬੀ ਬਿਮਰ ਕੌਰ ਖਾਲਸਾ, ਜਿਹਦਾ ਨਾਮ ਬਹੁਤ ਚੱਲਦਾ ਸੀ, ਜਿਨ੍ਹਾਂ ਪਤੀ ਨੇ ਕੌਮ ਦੀ ਪੱਗ ਰੱਖਣ ਵਾਸਤੇ ਸ਼ਹੀਦੀ ਪ੍ਰਾਪਤ ਕੀਤੀ, ਉਹਨਾਂ ਦੀ ਸੁਪੁੱਤਰੀ ਇੱਥੇ ਆਈ ਹੈ। ਮੈਂ ਭੈਣ ਨੂੰ ਬੇਨਤੀ ਕਰਨਾ ਸਟੇਜ ਤੇ ਆਸੀ ਸਤਿਕਾਰ ਕਰਨਾ। ਵੇਖੋ ਕਿੰਨੀ ਮਹਾਨ ਕੁਰਬਾਨੀ, ਕਿੱਡੇ ਵੱਡੇ ਅਹੁਦੇ ਤੇ ਉਹਨਾਂ ਨੇ ਪਰਵਾਹ ਨਹੀਂ ਕੀਤੀ ਤੇ ਪਰ ਇੰਦਰਾ ਗਾਂਧੀ ਬਾਹਮਣੀ ਨੂੰ ਮਾਰਤਾ। ਆਪਾਂ ਅੱਜ ਨਿੱਕੇ ਨਿੱਕੇ ਲਾਲਚਾਂ ਦੇ ਪਿੱਛੇ ਬਾਦਲ ਮਗਰ ਠੁੱਠਾ ਪਾ ਕੇ ਲੱਗੇ ਫਿਰਦੇ ਆ। ਜਿੰਨੇ ਗੁਰੂ ਘਰ ਦੀ ਇੱਥੋਂ ਹੁਣੇ ਕਣਕ ਵਢੀਜਣੀ ਹੈ, ਦਰਸ਼ਨ ਮੁੱਠਾਂ ਵਾਲੇ ਤੇ ਜਾ ਕੇ ਸ਼ੈਲਾਂ ਵਿੱਚ ਡਿੱਗਣੀ ਹੈ, ਇੱਕ ਰੁਪਈਆ ਵੀ ਸਾਡੇ ਕੋਲੇ ਨਹੀਂ ਆਉਂਦਾ। ਇਸ ਕਰਕੇ ਭੈਣ ਜੀ ਫਤਿਹ ਬੁਲਾਓ ਬੜਾ ਜਿਹਾ, ਫਿਰ ਤੁਹਾਡੇ ਸਰੋਪਾ ਪਾ ਦਿਓ।
ਗੁਰੂ ਦੀ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ, ਆਓ ਗੁਰੂ ਦੀ ਦਿੱਤੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇੱਥੇ ਆ ਕੇ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਮੇਰਾ ਮਨ ਬਹੁਤ ਖੁਸ਼ ਹੋਇਆ ਤੇ ਜਿਵੇਂ ਭਾਈ ਸਾਹਿਬ ਨੇ ਕਿਹਾ ਕਿ ਘਰ ਘਰ ਜਾ ਕੇ ਵੋਟਾਂ ਬਣ ਰਹੀਆਂ ਨੇ, ਉਹ ਬਣਾ ਰਹੇ ਹੈਗੇ ਨੇ, ਤੇ ਮੈਂ ਵੀ ਆਹੀ ਚਾਹੁੰਦੀ ਹਾਂ ਕਿ ਅਸੀਂ ਐਸ ਜੀ ਪੀ ਸੀ ਨੂੰ ਉਹਨਾਂ ਦੇ ਹੱਥਾਂ 'ਚੋਂ ਕੱਢ ਲਈਏ। ਤੇ ਹੁਣ ਇਹ ਹੁਣ ਰਾਈਟ ਟਾਈਮ ਆ ਗਿਆ ਹੈਗਾ ਕਿ ਹੁਣ ਅਸੀਂ ਨੀਂਦ 'ਚੋਂ ਜਾਗੀਏ ਤੇ ਉੱਠ ਕੇ ਕੋਈ ਸਹੀ ਕਦਮ ਚੱਕੀਏ। ਸਾਰੇ ਸਾਰੇ ਸਿੱਖ ਸੂਝਵਾਨ ਅਤੇ ਸਾਰੇ ਸਮੂਹ ਜ- ਜਥੇਬੰਦੀਆਂ ਇਕੱਠੀਆਂ ਹੋ ਕੇ, ਹਨਾ, ਇਹ ਜੋ ਵੀ ਅੱਜ ਕੱਲ੍ਹ ਚੱਲ ਜਿਵੇਂ ਤੁਸੀਂ ਦੇਖ ਹੀ ਰਹੇ ਹੋ, ਇੱਕ ਮਹੀਨੇ ਵਿੱਚ ਤਿੰਨ ਜਥੇਦਾਰ ਸਾਹਿਬ ਬਦਲੇ ਗਏ ਨੇ, ਹਨਾ। ਜੋ ਸਿੱਖ ਪੰਥ ਨਾਲ ਹੋ ਰਿਹਾ ਹੈਗਾ, ਆਪਾਂ ਉਹਦੇ ਤੇ ਸੋਚੀਏ ਤੇ ਉਹਦੇ ਖਿ- ਉਹਦੇ ਉਹਨਾਂ ਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ ਇਹਦਾ ਕੋਈ ਹੱਲ ਕੱਢੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਗੁਰੂ ਪਿਆਰੇ ਖਾਲਸਾ ਜੀ, ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਖਾਸ ਕਰਕੇ ਵਿਸ਼ੇਸ਼ ਕਰਕੇ ਜਰਨੈਲ ਯੋਧੇ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਮੁੱਖ ਸੇਵਾਦਾਰ ਪੰਥਕ ਅਕਾਲੀ ਲਹਿਰ ਬਾਪੂ ਗੁਲਜ਼ਾਰ ਸਿੰਘ ਜੀ, ਔਰ ਖਾਸ ਕਰਕੇ ਮੈਂ ਧੰਨਵਾਦ ਕਰਦਾ ਹਾਂ ਭਾਈ ਗੁਰਚਰਨ ਸਿੰਘ ਗੱਟੀ, ਸਰਦਾਰ ਬਿਕਰਮਜੀਤ ਸਿੰਘ ਜੀ, ਜਿਨ੍ਹਾਂ ਨੇ ਅੱਜ ਉਪਰਾਲਾ ਕੀਤਾ, ਸਿੰਘ ਸਾਹਿਬ ਦੇ ਦਰਸ਼ਨ ਕਰਾਏ, ਔਰ ਮਹਾਨ ਸ਼ਹੀਦ ਭਾਈ ਬੇਅੰਤ ਸਿੰਘ ਜੀ, ਉਹਨਾਂ ਦੀ ਬੇਟੀ ਬੀਬੀ ਅੰਮ੍ਰਿਤ ਕੌਰ, ਉਹ ਵੀ ਅੱਜ ਇੱਥੇ ਪਹੁੰਚੇ ਸੰਗਤ ਦੇ ਦਰਸ਼ਨ ਕਰਨ ਦੇ ਲਈ। ਮੈਂ ਅੱਜ ਜਿਸ ਤਰ੍ਹਾਂ ਆਪ ਸਭ ਦਰਸ਼ਨ ਕਰ ਰਹੇ ਹੋ ਅੱਜ ਦੇ ਸਮਾਗਮ ਦੇ ਲਈ, ਅੱਜ ਦੇ ਵਿਸ਼ੇ ਤੇ ਜਿਹੜੀ ਆ ਮੀਟਿੰਗ ਹੋਈ, ਸਿੰਘ ਸਾਹਿਬ ਜੀ ਨੇ ਆਪਾਂ ਨੂੰ ਦਰਸ਼ਨ ਦਿੱਤੇ ਆ, ਪੰਥ ਤੇ ਗ੍ਰੰਥ ਔਰ ਜੋ ਮੌਜੂਦਾ ਵਰਤਾਰਾ ਵਰਤਮਾਨ ਵਾਪਰ ਰਿਹਾ ਹੈ, ਇਸੇ ਦੇ ਸੰਦਰਭ ਦੇ ਵਿੱਚ ਆਉਣ ਵਾਲੀ ਇਕੱਤੀ ਮਾਰਚ ਨੂੰ ਦਿਨ ਸੋਮਵਾਰ ਭਗਤਾ ਭਾਈ ਜ਼ਿਲ੍ਹਾ ਬਠਿੰਡਾ ਵਿਖੇ ਮਾਨਯੋਗ ਜੀ ਸਿੰਘ ਸਾਹਿਬ ਉਚੇਚੇ ਤੌਰ ਤੇ ਉੱਥੇ ਬਹੁਤ ਵੱਡੀ ਵਿਸ਼ਾਲ ਇਕੱਤਰਤਾ ਹੋ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਉਣ ਵਾਲੀਆਂ ਵੋਟਾਂ ਦੀ ਚਰਚਾ ਦੇ ਲਈ, ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਦੇ ਲਈ, ਸਾਡੀਆਂ ਪੰਥਕ ਰਹੁ ਰੀਤਾਂ ਜਿਨ੍ਹਾਂ ਦਾ ਘਾਣ ਕੀਤਾ ਜਾ ਰਿਹਾ ਹੈ, ਇਹ ਸਾਰੀਆਂ ਵਿਚਾਰਾਂ ਉੱਥੇ ਆਪਾਂ ਕਰਨੀਆਂ ਹੈ। ਸੋ ਸਾਰਿਆਂ ਨੂੰ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੀ ਇਕੱਤੀ ਮਾਰਚ ਨੂੰ ਭਗਤਾ ਭਾਈ ਵਿਖੇ ਨੇੜੇ ਬਾਜਾਖਾਨਾ ਜ਼ਿਲ੍ਹਾ ਬਠਿੰਡਾ ਦੇ ਵਿੱਚ ਸਿੰਘ ਸਾਹਿਬ ਜੀ ਦੇ ਵਿਚਾਰ ਸੁਣਨ ਦੇ ਲਈ ਜਿੱਥੋਂ ਤੱਕ ਵੀ ਆਵਾਜ਼ ਆਉਂਦੀ ਹੈ ਲਾਈਵ ਦੇ ਵਿੱਚ, ਵੱਧ ਤੋਂ ਵੱਧ ਸੰਗਤਾਂ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਾਰੀ ਸਾਧ ਸੰਗਤ ਨੂੰ ਭਾਈ ਰਣਜੀਤ ਸਿੰਘ ਜੀ ਨੇ ਸਾਨੂੰ ਜਿਹੜੇ ਸ਼੍ਰੋਮਣੀ ਕਮੇਟੀ ਬਾਰੇ ਵਿਸਤਾਰ ਨਾਲ ਦੱਸਿਆ ਹੈ, ਸੋ ਸਾਰੀ ਸੰਗਤ ਨੂੰ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਕਮੇਟੀ ਦੀਆਂ ਵਿਚਾਰਾਂ ਹੋਈਆਂ ਕਿ ਕਿੱਦਾਂ ਅੱਜ ਦੇਖੋ ਸਾਡੇ ਕੌਮ ਦੇ ਜਥੇਦਾਰ ਬਦਲੇ ਜਾ ਰਹੇ ਨੇ।
ਤੇ ਕੌਮ ਨੂੰ ਕਿੰਨੇ ਭੁਲੇਖੇ 'ਚ ਪਾਇਆ ਜਾ ਰਿਹਾ ਹੈ ਕਿ ਜਿਹੜਾ ਪੰਥ ਹੈ ਉਹ ਇਹ ਰਾਮ ਰਹੀਮ ਸੁਖਬੀਰ ਬਾਦਲ ਹੈ। ਸੋ ਸਾਨੂੰ ਇੱਥੋਂ ਨਿਕਲਣਾ ਪਊਗਾ ਤੇ ਜੋ ਵੀ ਭਾਈ ਰਣਜੀਤ ਸਿੰਘ ਜੀ ਨੇ ਕਿਹਾ ਹੈ, ਦੇਖੋ ਜੇ ਐਤਕੀ ਵੀ ਅਸੀਂ ਚੌਦਾਂ ਪੰਦਰਾਂ ਸਾਲਾਂ ਬਾਅਦ ਇਲੈਕਸ਼ਨ ਹੋਣ ਲੱਗਾ ਤੇ ਜੇ ਫੇਰ ਉਹਨਾਂ ਨੂੰ ਖੁਸ਼ ਕਰਨੇ 'ਚ ਤੁਰ ਪਏ ਤੇ ਫਿਰ ਭਰਾਵੋ ਕੌਮ ਦਾ ਲਾਮਾ ਜਿਹੜਾ ਨਾ, ਜਦੋਂ ਕਿਤੇ ਆਪਣਾ ਵੀ ਹਿਸਾਬ ਹੋਣਾ, ਫਿਰ ਆਪਾਂ ਨੂੰ ਵੀ ਦੇਣਾ ਪੈਣਾ। ਤੇ ਜਦੋਂ ਟਾਈਮ ਆਉਂਦਾ ਸੀ ਤੇ ਅਸੀਂ ਵੀ ਇਹਨਾਂ ਬਾਦਲਾਂ ਦੇ ਪਿਛਲੱਗੂ ਬਣ ਕੇ ਉਹਨਾਂ ਦੇ ਮਗਰ ਹੀ ਤੁਰ ਪਏ। ਸੋ ਭਾਈ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਸੀ।